ਕੱਲ ਸ਼ਾਮੀ 5 ਕੁ ਵਜੇ ਜਿਹੜੇ Kapurthala ਦੇ ਵਿੱਚ ਇੱਕ ਥੋੜੀ ਜਿਹੀ ਸੀਗਾ, ਉਹ ਕ੍ਰਾਈਮ ਹੋਇਆ ਸੀਗਾ, ਜਿਹਦੇ ਵਿੱਚ ਬਾਈਪਾਸ ਤੇ ਜਾ ਰਹੀ ਸੀਗੀ, ਇਹਨੂੰ ਦੋ ਮੋਟਰਸਾਈਕਲ ਤੇ ਮੁੰਡੇ ਆਏ ਜਿਨ੍ਹਾਂ ਨੇ ਫਾਇਰ ਕੀਤਾ ਔਰ ਇਹਨਾਂ ਦੇ ਲੈਗ ਦੇ ਵਿੱਚ ਜਿਹੜੀ ਸੀਗੀ ਫਾਇਰ ਲੱਗਾ ਔਰ ਇਸ ਤੋਂ ਬਾਅਦ 'ਚ ਇਹਨਾਂ ਨੂੰ ਇੰਜਰਡ ਹਾਲਤ ਦੇ ਵਿੱਚ ਜਿਹੜਾ ਸਿਵਲ ਹਸਪੀਟਲ ਲੈ ਕੇ ਗਿਆ। ਇਸ ਇਨਫੋਰਮੇਸ਼ਨ ਦੇ ਉੱਤੇ ਪੁਲਿਸ ਨੇ ਐਕਟ ਕਰਦੇ ਹੋਏ ਇਮੀਡੀਏਟਲੀ ਜਿਹੜੀ ਹੈ 333 ਨੰਬਰ FIR ਜਿਹੜੀ ਔਰ ਬੜੀ ਮੁਸਤੈਦੀ ਦੇ ਨਾਲ ਜਿਹੜਾ ਸੀਗਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ ਦੀ ਹਦਾਇਤਾਂ ਨੇ ਉਹਨਾਂ ਸੈਂਸਿਟੀਵਿਟੀ ਆਫ the case ਵੇਖਦਿਆਂ ਹੋਏ ਇਮੀਡੀਏਟਲੀ ਡੀਐਸਪੀ ਜਿਹੜੇ ਸਿਟੀ ਸੀਗੇ Kapurthala ਸ਼ੀਤਲ ਜੀ, ਉਹਨਾਂ ਦੇ ਥੱਲੇ ਔਰ ਨਾਹਰ ਦੀ ਟੀਮ ਔਰ ਸੀਆਈਏ ਦੀ ਟੀਮ ਆ ਕੇ ਇਹਨੂੰ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਨ ਦੇ ਹੁਕਮ ਦਿੱਤੇ, ਜਿਹਦੇ ਨਾਲ ਅਸੀਂ 5 ਘੰਟਿਆਂ ਦੇ ਵਿੱਚ ਵਿੱਚ ਹੀ ਇਹ ਜਿਹੜੇ ਸੀਗੇ ਪੰਜੇ ਦੋਸ਼ੀ ਅਸੀਂ ਜਿਹੜੇ ਫੜ ਲਏ। ਔਰ ਇਹਦੇ ਵਿੱਚ ਇਹਨਾਂ ਕੋਲੋਂ ਅਸੀਂ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਜਿਹੜਾ ਪਿਸਟਲ ਸੀਗਾ ਉਹ ਵੀ ਔਰ ਨਾਲ ਪੰਜ ਜਿੰਦਾ ਕਾਰਤੂਸ ਜਿਹੜੇ ਸੀਗੇ ਇਹ ਰਿਕਵਰ ਕਰ ਲਏ। ਇਹ ਜਿਹੜੇ ਫੜੇ ਗਏ ਦੋਸ਼ੀ ਹੈ, ਉਹਨਾਂ ਦੀ ਡਿਟੇਲ ਦੇ ਵਿੱਚ ਹੈਗਾ ਦੇਵਦਰਸ਼ਨ ਇੱਕ ਹੈਗਾ, ਜਿਹਦੇ ਉੱਤੇ ਆਲਰੇਡੀ 8 ਮੁਕੱਦਮੇ ਦਰਜ ਨੇ। ਸੂਰਜ ਥਾਪਰ ਉਹ ਹੈਗਾ ਜਿਹੜਾ ਕਪੂਰਥਲੇ ਕੋਤਵਾਲੀ ਦਾ ਰਹਿਣ ਵਾਲਾ, ਜਿਹਨੇ ਮੇਨ ਫਾਇਰ ਸ਼ਾਟ ਕੀਤਾ ਸੀ ਔਰ ਇਹ ਜਿਹਦੇ ਕੋਲ ਵੈਪਨ ਅਸੀਂ ਰਿਕਵਰ ਕੀਤਾ। ਕ੍ਰਿਸ਼ ਲਾਹੌਰੀਆ ਇੱਕ ਮੁੰਡਾ ਹੈਗਾ, ਇਹਦੇ ਉੱਤੇ ਵੀ ਇੱਕ ਪਹਿਲਾਂ 379 ਬੀ ਦੇ ਜਿਹੜੇ ਲੁੱਟ ਖੋਹ ਦਾ ਪਰਚਾ ਦਰਜ ਹੈਗਾ ਔਰ ਹਰਮਨਦੀਪ ਔਰ ਅਨਮੋਲ ਜਿਹੜੇ ਹੈਗੇ ਆ, ਇਹ ਵੀ ਬੰਦੇ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ। ਔਰ ਇਹਨਾਂ ਸਾਰਿਆਂ ਦੀ ਜਿਹੜੀ ਏਜ ਹੈਗੀ ਆ, ਉਹ ਮਤਲਬ ਆਲਮੋਸਟ 20 ਤੋਂ ਲੈ ਕੇ 27 ਸਾਲ ਦੇ ਵਿੱਚ। ਕੱਲ ਸ਼ਾਮੀ 5 ਕੁ ਵਜੇ ਜਿਹੜੇ Kapurthala ਦੇ ਵਿੱਚ ਇੱਕ ਥੋੜੀ ਜਿਹੀ ਸੀਗਾ, ਉਹ ਕ੍ਰਾਈਮ ਹੋਇਆ ਸੀਗਾ, ਜਿਹਦੇ ਵਿੱਚ ਬਾਈਪਾਸ ਤੇ ਜਾ ਰਹੀ ਸੀਗੀ, ਇਹਨੂੰ ਦੋ ਮੋਟਰਸਾਈਕਲ ਤੇ ਮੁੰਡੇ ਆਏ ਜਿਨ੍ਹਾਂ ਨੇ ਫਾਇਰ ਕੀਤਾ ਔਰ ਇਹਨਾਂ ਦੇ ਲੈਗ ਦੇ ਵਿੱਚ ਜਿਹੜੀ ਸੀਗੀ ਫਾਇਰ ਲੱਗਾ ਔਰ ਇਸ ਤੋਂ ਬਾਅਦ 'ਚ ਇਹਨਾਂ ਨੂੰ ਇੰਜਰਡ ਹਾਲਤ ਦੇ ਵਿੱਚ ਜਿਹੜਾ ਸਿਵਲ ਹਸਪੀਟਲ ਲੈ ਕੇ ਗਿਆ। ਇਸ ਇਨਫੋਰਮੇਸ਼ਨ ਦੇ ਉੱਤੇ ਪੁਲਿਸ ਨੇ ਐਕਟ ਕਰਦੇ ਹੋਏ ਇਮੀਡੀਏਟਲੀ ਜਿਹੜੀ ਹੈ 333 ਨੰਬਰ FIR ਜਿਹੜੀ ਔਰ ਬੜੀ ਮੁਸਤੈਦੀ ਦੇ ਨਾਲ ਜਿਹੜਾ ਸੀਗਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ ਦੀ ਹਦਾਇਤਾਂ ਨੇ ਉਹਨਾਂ ਸੈਂਸਿਟੀਵਿਟੀ ਆਫ the case ਵੇਖਦਿਆਂ ਹੋਏ ਇਮੀਡੀਏਟਲੀ ਡੀਐਸਪੀ ਜਿਹੜੇ ਸਿਟੀ ਸੀਗੇ Kapurthala ਸ਼ੀਤਲ ਜੀ, ਉਹਨਾਂ ਦੇ ਥੱਲੇ ਔਰ ਨਾਹਰ ਦੀ ਟੀਮ ਔਰ ਸੀਆਈਏ ਦੀ ਟੀਮ ਆ ਕੇ ਇਹਨੂੰ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਨ ਦੇ ਹੁਕਮ ਦਿੱਤੇ, ਜਿਹਦੇ ਨਾਲ ਅਸੀਂ 5 ਘੰਟਿਆਂ ਦੇ ਵਿੱਚ ਵਿੱਚ ਹੀ ਇਹ ਜਿਹੜੇ ਸੀਗੇ ਪੰਜੇ ਦੋਸ਼ੀ ਅਸੀਂ ਜਿਹੜੇ ਫੜ ਲਏ। ਔਰ ਇਹਦੇ ਵਿੱਚ ਇਹਨਾਂ ਕੋਲੋਂ ਅਸੀਂ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਜਿਹੜਾ ਪਿਸਟਲ ਸੀਗਾ ਉਹ ਵੀ ਔਰ ਨਾਲ ਪੰਜ ਜਿੰਦਾ ਕਾਰਤੂਸ ਜਿਹੜੇ ਸੀਗੇ ਇਹ ਰਿਕਵਰ ਕਰ ਲਏ। ਇਹ ਜਿਹੜੇ ਫੜੇ ਗਏ ਦੋਸ਼ੀ ਹੈ, ਉਹਨਾਂ ਦੀ ਡਿਟੇਲ ਦੇ ਵਿੱਚ ਹੈਗਾ ਦੇਵਦਰਸ਼ਨ ਇੱਕ ਹੈਗਾ, ਜਿਹਦੇ ਉੱਤੇ ਆਲਰੇਡੀ 8 ਮੁਕੱਦਮੇ ਦਰਜ ਨੇ। ਸੂਰਜ ਥਾਪਰ ਉਹ ਹੈਗਾ ਜਿਹੜਾ ਕਪੂਰਥਲੇ ਕੋਤਵਾਲੀ ਦਾ ਰਹਿਣ ਵਾਲਾ, ਜਿਹਨੇ ਮੇਨ ਫਾਇਰ ਸ਼ਾਟ ਕੀਤਾ ਸੀ ਔਰ ਇਹ ਜਿਹਦੇ ਕੋਲ ਵੈਪਨ ਅਸੀਂ ਰਿਕਵਰ ਕੀਤਾ। ਕ੍ਰਿਸ਼ ਲਾਹੌਰੀਆ ਇੱਕ ਮੁੰਡਾ ਹੈਗਾ, ਇਹਦੇ ਉੱਤੇ ਵੀ ਇੱਕ ਪਹਿਲਾਂ 379 ਬੀ ਦੇ ਜਿਹੜੇ ਲੁੱਟ ਖੋਹ ਦਾ ਪਰਚਾ ਦਰਜ ਹੈਗਾ ਔਰ ਹਰਮਨਦੀਪ ਔਰ ਅਨਮੋਲ ਜਿਹੜੇ ਹੈਗੇ ਆ, ਇਹ ਵੀ ਬੰਦੇ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ। ਔਰ ਇਹਨਾਂ ਸਾਰਿਆਂ ਦੀ ਜਿਹੜੀ ਏਜ ਹੈਗੀ ਆ, ਉਹ ਮਤਲਬ ਆਲਮੋਸਟ 20 ਤੋਂ ਲੈ ਕੇ 27 ਸਾਲ ਦੇ ਵਿੱਚ।
ਕੱਲ ਸ਼ਾਮੀ 5 ਵਜੇ ਜਿਹੜੇ Kapurthala ਦੇ ਵਿੱਚ ਇੱਕ ਥੋੜੀ ਜਿਹੀ ਸੀਗਾ ਉਹ ਕ੍ਰਾਈਮ ਹੋਇਆ ਸੀਗਾ, ਜਿਹਦੇ ਵਿੱਚ ਬਾਈਪਾਸ ਤੇ ਜਾ ਰਹੀ ਸੀਗੀ, ਇਹਨੂੰ ਦੋ ਮੋਟਰਸਾਈਕਲ ਤੇ ਮੁੰਡੇ ਆਏ ਜਿਨ੍ਹਾਂ ਨੇ ਫਾਇਰ ਕੀਤਾ ਔਰ ਇਹਨਾਂ ਦੇ ਲੈਗ ਦੇ ਵਿੱਚ ਜਿਹੜੀ ਸੀਗੀ ਫਾਇਰ ਲੱਗਾ ਔਰ ਇਸ ਤੋਂ ਬਾਅਦ 'ਚ ਇਹਨਾਂ ਨੂੰ ਇੰਜਰਡ ਹਾਲਤ ਦੇ ਵਿੱਚ ਜਿਹੜਾ ਸਿਵਲ ਹਸਪੀਟਲ ਲੈ ਗਿਆ। ਇਸ ਇਨਫੋਰਮੇਸ਼ਨ ਦੇ ਉੱਤੇ ਪੁਲਿਸ ਨੇ ਐਕਟ ਕਰਦੇ ਹੋਏ ਇਮੀਡੀਏਟਲੀ ਜਿਹੜੀ ਹੈ 333 ਨੰਬਰ FIR ਜਿਹੜੀ ਔਰ ਬੜੀ ਮੁਸਤੈਦੀ ਦੇ ਨਾਲ ਜਿਹੜਾ ਸੀਗਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ ਦੀ ਹਦਾਇਤਾਂ ਨੇ ਉਹਨਾਂ ਸੈਂਸਿਟੀਵਿਟੀ ਆਫ the case ਵੇਖਦਿਆਂ ਹੋਏ ਇਮੀਡੀਏਟਲੀ ਡੀਐਸਪੀ ਜਿਹੜੇ ਸਿਟੀ ਸੀਗੇ Kapurthala ਸ਼ੀਤਲ ਜੀ, ਉਹਨਾਂ ਦੇ ਥੱਲੇ ਔਰ ਨਾਹਰ ਦੀ ਟੀਮ ਔਰ ਸੀਆਈਏ ਦੀ ਟੀਮ ਆ ਕੇ ਇਹਨੂੰ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਨ ਦੇ ਹੁਕਮ ਦਿੱਤੇ, ਜਿਹਦੇ ਨਾਲ ਅਸੀਂ 5 ਘੰਟਿਆਂ ਦੇ ਵਿੱਚ ਵਿੱਚ ਹੀ ਇਹ ਜਿਹੜੇ ਸੀਗੇ ਪੰਜੇ ਦੋਸ਼ੀ ਅਸੀਂ ਜਿਹੜੇ ਫੜ ਲਏ। ਔਰ ਇਹਦੇ ਵਿੱਚ ਇਹਨਾਂ ਕੋਲੋਂ ਅਸੀਂ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਜਿਹੜਾ ਪਿਸਟਲ ਸੀਗਾ ਉਹ ਵੀ ਔਰ ਨਾਲ ਪੰਜ ਜਿੰਦਾ ਕਾਰਤੂਸ ਜਿਹੜੇ ਸੀਗੇ ਇਹ ਰਿਕਵਰ ਕਰ ਲਏ। ਇਹ ਜਿਹੜੇ ਫੜੇ ਗਏ ਦੋਸ਼ੀ ਹੈ, ਉਹਨਾਂ ਦੀ ਡਿਟੇਲ ਦੇ ਵਿੱਚ ਹੈਗਾ ਦੇਵਦਰਸ਼ਨ ਇੱਕ ਹੈਗਾ, ਜਿਹਦੇ ਉੱਤੇ ਆਲਰੇਡੀ 8 ਮੁਕੱਦਮੇ ਦਰਜ ਨੇ। ਸੂਰਜ ਥਾਪਰ ਉਹ ਹੈਗਾ ਜਿਹੜਾ ਕਪੂਰਥਲੇ ਕੋਤਵਾਲੀ ਦਾ ਰਹਿਣ ਵਾਲਾ, ਜਿਹਨੇ ਮੇਨ ਫਾਇਰ ਸ਼ਾਟ ਕੀਤਾ ਸੀ ਔਰ ਇਹ ਜਿਹਦੇ ਕੋਲ ਵੈਪਨ ਅਸੀਂ ਰਿਕਵਰ ਕੀਤਾ। ਕ੍ਰਿਸ਼ ਲਾਹੌਰੀਆ ਇੱਕ ਮੁੰਡਾ ਹੈਗਾ, ਇਹਦੇ ਉੱਤੇ ਵੀ ਇੱਕ ਪਹਿਲਾਂ 379 ਬੀ ਦੇ ਜਿਹੜੇ ਲੁੱਟ ਖੋਹ ਦਾ ਪਰਚਾ ਦਰਜ ਹੈਗਾ ਔਰ ਹਰਮਨਦੀਪ ਔਰ ਅਨਮੋਲ ਜਿਹੜੇ ਹੈਗੇ ਆ, ਇਹ ਵੀ ਬੰਦੇ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ। ਔਰ ਇਹਨਾਂ ਸਾਰਿਆਂ ਦੀ ਜਿਹੜੀ ਏਜ ਹੈਗੀ ਆ, ਉਹ ਮਤਲਬ ਆਲਮੋਸਟ 20 ਤੋਂ ਲੈ ਕੇ 27 ਸਾਲ ਦੇ ਵਿੱਚ। ਕੱਲ ਸ਼ਾਮੀ 5 ਵਜੇ ਜਿਹੜੇ Kapurthala ਦੇ ਵਿੱਚ ਇੱਕ ਥੋੜੀ ਜਿਹੀ ਸੀਗਾ ਉਹ ਕ੍ਰਾਈਮ ਹੋਇਆ ਸੀਗਾ, ਜਿਹਦੇ ਵਿੱਚ ਬਾਈਪਾਸ ਤੇ ਜਾ ਰਹੀ ਸੀਗੀ, ਇਹਨੂੰ ਦੋ ਮੋਟਰਸਾਈਕਲ ਤੇ ਮੁੰਡੇ ਆਏ ਜਿਨ੍ਹਾਂ ਨੇ ਫਾਇਰ ਕੀਤਾ ਔਰ ਇਹਨਾਂ ਦੇ ਲੈਗ ਦੇ ਵਿੱਚ ਜਿਹੜੀ ਸੀਗੀ ਫਾਇਰ ਲੱਗਾ ਔਰ ਇਸ ਤੋਂ ਬਾਅਦ 'ਚ ਇਹਨਾਂ ਨੂੰ ਇੰਜਰਡ ਹਾਲਤ ਦੇ ਵਿੱਚ ਜਿਹੜਾ ਸਿਵਲ ਹਸਪੀਟਲ ਲੈ ਗਿਆ। ਇਸ ਇਨਫੋਰਮੇਸ਼ਨ ਦੇ ਉੱਤੇ ਪੁਲਿਸ ਨੇ ਐਕਟ ਕਰਦੇ ਹੋਏ ਇਮੀਡੀਏਟਲੀ ਜਿਹੜੀ ਹੈ 333 ਨੰਬਰ FIR ਜਿਹੜੀ ਔਰ ਬੜੀ ਮੁਸਤੈਦੀ ਦੇ ਨਾਲ ਜਿਹੜਾ ਸੀਗਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ ਦੀ ਹਦਾਇਤਾਂ ਨੇ ਉਹਨਾਂ ਸੈਂਸਿਟੀਵਿਟੀ ਆਫ the case ਵੇਖਦਿਆਂ ਹੋਏ ਇਮੀਡੀਏਟਲੀ ਡੀਐਸਪੀ ਜਿਹੜੇ ਸਿਟੀ ਸੀਗੇ Kapurthala ਸ਼ੀਤਲ ਜੀ, ਉਹਨਾਂ ਦੇ ਥੱਲੇ ਔਰ ਨਾਹਰ ਦੀ ਟੀਮ ਔਰ ਸੀਆਈਏ ਦੀ ਟੀਮ ਆ ਕੇ ਇਹਨੂੰ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਨ ਦੇ ਹੁਕਮ ਦਿੱਤੇ, ਜਿਹਦੇ ਨਾਲ ਅਸੀਂ 5 ਘੰਟਿਆਂ ਦੇ ਵਿੱਚ ਵਿੱਚ ਹੀ ਇਹ ਜਿਹੜੇ ਸੀਗੇ ਪੰਜੇ ਦੋਸ਼ੀ ਅਸੀਂ ਜਿਹੜੇ ਫੜ ਲਏ। ਔਰ ਇਹਦੇ ਵਿੱਚ ਇਹਨਾਂ ਕੋਲੋਂ ਅਸੀਂ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਜਿਹੜਾ ਪਿਸਟਲ ਸੀਗਾ ਉਹ ਵੀ ਔਰ ਨਾਲ ਪੰਜ ਜਿੰਦਾ ਕਾਰਤੂਸ ਜਿਹੜੇ ਸੀਗੇ ਇਹ ਰਿਕਵਰ ਕਰ ਲਏ। ਇਹ ਜਿਹੜੇ ਫੜੇ ਗਏ ਦੋਸ਼ੀ ਹੈ, ਉਹਨਾਂ ਦੀ ਡਿਟੇਲ ਦੇ ਵਿੱਚ ਹੈਗਾ ਦੇਵਦਰਸ਼ਨ ਇੱਕ ਹੈਗਾ, ਜਿਹਦੇ ਉੱਤੇ ਆਲਰੇਡੀ 8 ਮੁਕੱਦਮੇ ਦਰਜ ਨੇ। ਸੂਰਜ ਥਾਪਰ ਉਹ ਹੈਗਾ ਜਿਹੜਾ ਕਪੂਰਥਲੇ ਕੋਤਵਾਲੀ ਦਾ ਰਹਿਣ ਵਾਲਾ, ਜਿਹਨੇ ਮੇਨ ਫਾਇਰ ਸ਼ਾਟ ਕੀਤਾ ਸੀ ਔਰ ਇਹ ਜਿਹਦੇ ਕੋਲ ਵੈਪਨ ਅਸੀਂ ਰਿਕਵਰ ਕੀਤਾ। ਕ੍ਰਿਸ਼ ਲਾਹੌਰੀਆ ਇੱਕ ਮੁੰਡਾ ਹੈਗਾ, ਇਹਦੇ ਉੱਤੇ ਵੀ ਇੱਕ ਪਹਿਲਾਂ 379 ਬੀ ਦੇ ਜਿਹੜੇ ਲੁੱਟ ਖੋਹ ਦਾ ਪਰਚਾ ਦਰਜ ਹੈਗਾ ਔਰ ਹਰਮਨਦੀਪ ਔਰ ਅਨਮੋਲ ਜਿਹੜੇ ਹੈਗੇ ਆ, ਇਹ ਵੀ ਬੰਦੇ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ। ਔਰ ਇਹਨਾਂ ਸਾਰਿਆਂ ਦੀ ਜਿਹੜੀ ਏਜ ਹੈਗੀ ਆ, ਉਹ ਮਤਲਬ ਆਲਮੋਸਟ 20 ਤੋਂ ਲੈ ਕੇ 27 ਸਾਲ ਦੇ ਵਿੱਚ।
ਕੱਲ ਸ਼ਾਮੀ 5 ਕੁ ਵਜੇ ਜਿਹੜੇ Kapurthala ਦੇ ਵਿੱਚ ਇੱਕ ਥੋੜੀ ਜਿਹੀ ਸੀਗਾ, ਉਹ ਕ੍ਰਾਈਮ ਹੋਇਆ ਸੀਗਾ, ਜਿਹਦੇ ਵਿੱਚ ਬਾਈਪਾਸ ਤੇ ਜਾ ਰਹੀ ਸੀਗੀ, ਇਹਨੂੰ ਦੋ ਮੋਟਰਸਾਈਕਲ ਤੇ ਮੁੰਡੇ ਆਏ ਜਿਨ੍ਹਾਂ ਨੇ ਫਾਇਰ ਕੀਤਾ ਔਰ ਇਹਨਾਂ ਦੇ ਲੈਗ ਦੇ ਵਿੱਚ ਜਿਹੜੀ ਸੀਗੀ ਫਾਇਰ ਲੱਗਾ ਔਰ ਇਸ ਤੋਂ ਬਾਅਦ 'ਚ ਇਹਨਾਂ ਨੂੰ ਇੰਜਰਡ ਹਾਲਤ ਦੇ ਵਿੱਚ ਜਿਹੜਾ ਸਿਵਲ ਹਸਪੀਟਲ ਲੈ ਕੇ ਗਿਆ। ਇਸ ਇਨਫੋਰਮੇਸ਼ਨ ਦੇ ਉੱਤੇ ਪੁਲਿਸ ਨੇ ਐਕਟ ਕਰਦੇ ਹੋਏ ਇਮੀਡੀਏਟਲੀ ਜਿਹੜੀ ਹੈ 333 ਨੰਬਰ FIR ਜਿਹੜੀ ਔਰ ਬੜੀ ਮੁਸਤੈਦੀ ਦੇ ਨਾਲ ਜਿਹੜਾ ਸੀਗਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ ਦੀ ਹਦਾਇਤਾਂ ਨੇ ਉਹਨਾਂ ਸੈਂਸਿਟੀਵਿਟੀ ਆਫ the case ਵੇਖਦਿਆਂ ਹੋਏ ਇਮੀਡੀਏਟਲੀ ਡੀਐਸਪੀ ਜਿਹੜੇ ਸਿਟੀ ਸੀਗੇ Kapurthala ਸ਼ੀਤਲ ਜੀ, ਉਹਨਾਂ ਦੇ ਥੱਲੇ ਔਰ ਨਾਹਰ ਦੀ ਟੀਮ ਔਰ ਸੀਆਈਏ ਦੀ ਟੀਮ ਲਾ ਕੇ ਇਹਨੂੰ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਨ ਦੇ ਹੁਕਮ ਦਿੱਤੇ, ਜਿਹਦੇ ਨਾਲ ਅਸੀਂ 5 ਘੰਟਿਆਂ ਦੇ ਵਿੱਚ ਵਿੱਚ ਹੀ ਇਹ ਜਿਹੜੇ ਸੀਗੇ ਪੰਜੇ ਦੋਸ਼ੀ ਅਸੀਂ ਜਿਹੜੇ ਫੜ ਲਏ। ਔਰ ਇਹਦੇ ਵਿੱਚ ਇਹਨਾਂ ਕੋਲੋਂ ਅਸੀਂ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਜਿਹੜਾ ਪਿਸਟਲ ਸੀਗਾ ਉਹ ਵੀ ਔਰ ਨਾਲ ਪੰਜ ਜਿੰਦਾ ਕਾਰਤੂਸ ਜਿਹੜੇ ਸੀਗੇ ਇਹ ਰਿਕਵਰ ਕਰ ਲਏ। ਇਹ ਜਿਹੜੇ ਫੜੇ ਗਏ ਦੋਸ਼ੀ ਹੈ, ਉਹਨਾਂ ਦੀ ਡਿਟੇਲ ਦੇ ਵਿੱਚ ਹੈਗਾ ਦੇਵਦਰਸ਼ਨ ਇੱਕ ਹੈਗਾ, ਜਿਹਦੇ ਉੱਤੇ ਆਲਰੇਡੀ 8 ਮੁਕੱਦਮੇ ਦਰਜ ਨੇ। ਸੂਰਜ ਥਾਪਰ ਉਹ ਹੈਗਾ ਜਿਹੜਾ ਕਪੂਰਥਲੇ ਕੋਤਵਾਲੀ ਦਾ ਰਹਿਣ ਵਾਲਾ, ਜਿਹਨੇ ਮੇਨ ਫਾਇਰ ਸ਼ਾਟ ਕੀਤਾ ਸੀ ਔਰ ਇਹ ਜਿਹਦੇ ਕੋਲ ਵੈਪਨ ਅਸੀਂ ਰਿਕਵਰ ਕੀਤਾ। ਕ੍ਰਿਸ਼ ਲਾਹੌਰੀਆ ਇੱਕ ਮੁੰਡਾ ਹੈਗਾ, ਇਹਦੇ ਉੱਤੇ ਵੀ ਇੱਕ ਪਹਿਲਾਂ 379 ਬੀ ਦੇ ਜਿਹੜੇ ਲੁੱਟ ਖੋਹ ਦਾ ਪਰਚਾ ਦਰਜ ਹੈਗਾ ਔਰ ਹਰਮਨਦੀਪ ਔਰ ਅਨਮੋਲ ਜਿਹੜੇ ਹੈਗੇ ਆ, ਇਹ ਵੀ ਬੰਦੇ ਜਿਹੜੇ ਅਸੀਂ ਹੈ ਗ੍ਰਿਫਤਾਰ ਕੀਤੇ ਆ। ਔਰ ਇਹਨਾਂ ਸਾਰਿਆਂ ਦੀ ਜਿਹੜੀ ਏਜ ਹੈਗੀ ਆ, ਉਹ ਮਤਲਬ ਆਲਮੋਸਟ 20 ਤੋਂ ਲੈ ਕੇ 27 ਸਾਲ ਦੇ ਵਿੱਚ। ਕੱਲ ਸ਼ਾਮੀ 5 ਕੁ ਵਜੇ ਜਿਹੜੇ Kapurthala ਦੇ ਵਿੱਚ ਇੱਕ ਥੋੜੀ ਜਿਹੀ ਸੀਗਾ, ਉਹ ਕ੍ਰਾਈਮ ਹੋਇਆ ਸੀਗਾ, ਜਿਹਦੇ ਵਿੱਚ ਬਾਈਪਾਸ ਤੇ ਜਾ ਰਹੀ ਸੀਗੀ, ਇਹਨੂੰ ਦੋ ਮੋਟਰਸਾਈਕਲ ਤੇ ਮੁੰਡੇ ਆਏ ਜਿਨ੍ਹਾਂ ਨੇ ਫਾਇਰ ਕੀਤਾ ਔਰ ਇਹਨਾਂ ਦੇ ਲੈਗ ਦੇ ਵਿੱਚ ਜਿਹੜੀ ਸੀਗੀ ਫਾਇਰ ਲੱਗਾ ਔਰ ਇਸ ਤੋਂ ਬਾਅਦ 'ਚ ਇਹਨਾਂ ਨੂੰ ਇੰਜਰਡ ਹਾਲਤ ਦੇ ਵਿੱਚ ਜਿਹੜਾ ਸਿਵਲ ਹਸਪੀਟਲ ਲੈ ਕੇ ਗਿਆ। ਇਸ ਇਨਫੋਰਮੇਸ਼ਨ ਦੇ ਉੱਤੇ ਪੁਲਿਸ ਨੇ ਐਕਟ ਕਰਦੇ ਹੋਏ ਇਮੀਡੀਏਟਲੀ ਜਿਹੜੀ ਹੈ 333 ਨੰਬਰ FIR ਜਿਹੜੀ ਔਰ ਬੜੀ ਮੁਸਤੈਦੀ ਦੇ ਨਾਲ ਜਿਹੜਾ ਸੀਗਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ ਦੀ ਹਦਾਇਤਾਂ ਨੇ ਉਹਨਾਂ ਸੈਂਸਿਟੀਵਿਟੀ ਆਫ the case ਵੇਖਦਿਆਂ ਹੋਏ ਇਮੀਡੀਏਟਲੀ ਡੀਐਸਪੀ ਜਿਹੜੇ ਸਿਟੀ ਸੀਗੇ Kapurthala ਸ਼ੀਤਲ ਜੀ, ਉਹਨਾਂ ਦੇ ਥੱਲੇ ਔਰ ਨਾਹਰ ਦੀ ਟੀਮ ਔਰ ਸੀਆਈਏ ਦੀ ਟੀਮ ਲਾ ਕੇ ਇਹਨੂੰ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਨ ਦੇ ਹੁਕਮ ਦਿੱਤੇ, ਜਿਹਦੇ ਨਾਲ ਅਸੀਂ 5 ਘੰਟਿਆਂ ਦੇ ਵਿੱਚ ਵਿੱਚ ਹੀ ਇਹ ਜਿਹੜੇ ਸੀਗੇ ਪੰਜੇ ਦੋਸ਼ੀ ਅਸੀਂ ਜਿਹੜੇ ਫੜ ਲਏ। ਔਰ ਇਹਦੇ ਵਿੱਚ ਇਹਨਾਂ ਕੋਲੋਂ ਅਸੀਂ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਜਿਹੜਾ ਪਿਸਟਲ ਸੀਗਾ ਉਹ ਵੀ ਔਰ ਨਾਲ ਪੰਜ ਜਿੰਦਾ ਕਾਰਤੂਸ ਜਿਹੜੇ ਸੀਗੇ ਇਹ ਰਿਕਵਰ ਕਰ ਲਏ। ਇਹ ਜਿਹੜੇ ਫੜੇ ਗਏ ਦੋਸ਼ੀ ਹੈ, ਉਹਨਾਂ ਦੀ ਡਿਟੇਲ ਦੇ ਵਿੱਚ ਹੈਗਾ ਦੇਵਦਰਸ਼ਨ ਇੱਕ ਹੈਗਾ, ਜਿਹਦੇ ਉੱਤੇ ਆਲਰੇਡੀ 8 ਮੁਕੱਦਮੇ ਦਰਜ ਨੇ। ਸੂਰਜ ਥਾਪਰ ਉਹ ਹੈਗਾ ਜਿਹੜਾ ਕਪੂਰਥਲੇ ਕੋਤਵਾਲੀ ਦਾ ਰਹਿਣ ਵਾਲਾ, ਜਿਹਨੇ ਮੇਨ ਫਾਇਰ ਸ਼ਾਟ ਕੀਤਾ ਸੀ ਔਰ ਇਹ ਜਿਹਦੇ ਕੋਲ ਵੈਪਨ ਅਸੀਂ ਰਿਕਵਰ ਕੀਤਾ। ਕ੍ਰਿਸ਼ ਲਾਹੌਰੀਆ ਇੱਕ ਮੁੰਡਾ ਹੈਗਾ, ਇਹਦੇ ਉੱਤੇ ਵੀ ਇੱਕ ਪਹਿਲਾਂ 379 ਬੀ ਦੇ ਜਿਹੜੇ ਲੁੱਟ ਖੋਹ ਦਾ ਪਰਚਾ ਦਰਜ ਹੈਗਾ ਔਰ ਹਰਮਨਦੀਪ ਔਰ ਅਨਮੋਲ ਜਿਹੜੇ ਹੈਗੇ ਆ, ਇਹ ਵੀ ਬੰਦੇ ਜਿਹੜੇ ਅਸੀਂ ਹੈ ਗ੍ਰਿਫਤਾਰ ਕੀਤੇ ਆ। ਔਰ ਇਹਨਾਂ ਸਾਰਿਆਂ ਦੀ ਜਿਹੜੀ ਏਜ ਹੈਗੀ ਆ, ਉਹ ਮਤਲਬ ਆਲਮੋਸਟ 20 ਤੋਂ ਲੈ ਕੇ 27 ਸਾਲ ਦੇ ਵਿੱਚ।